ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਮਾਛੀਵਾੜਾ, ਜ਼ਿਲ੍ਹਾ ਲੁਧਿਆਣਾ, ਠੀਕ ਹੈ ਜੀ। ਬਾਈ ਕੋਲ ਟੌਪ ਦਾ ਸਾਹਨ ਵਿਕਾਊ ਹੈ ਜੀ। ਵੱਧ ਜਾਣਕਾਰੀ ਲੈਣੀ ਆਪਾਂ ਬਾਈ ਤੋਂ, ਕਰਦੇ ਹਾਂ ਜੀ ਬਾਈ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਦੱਸੋ ਜੀ ਆਪਣਾ।
ਮੇਰਾ ਨਾਮ ਜਸਪਾਲ ਸਿੰਘ ਹੈ ਜੀ ਤੇ ਮਾਛੀਵਾੜਾ ਸਾਡਾ ਸ਼ਹਿਰ ਹੈ ਜੀ ਤੇ ਤਹਿਸੀਲ ਸਮਰਾਲਾ ਪੈਂਦੀ ਹੈ ਜੀ, ਜ਼ਿਲ੍ਹਾ ਲੁਧਿਆਣਾ।
ਹਾਂਜੀ। ਠੀਕ ਹੈ ਜੀ। ਨੰਬਰ ਭਰਾ ਆਪਣਾ?
ਚੁਰਾਨਵੇਂ ਤਰੇਹਠ ਅਠਾਸੀ ਸਤਾਈ ਛਿਆਨਵੇਂ ਜੀ।
ਹਾਂਜੀ। ਠੀਕ ਹੈ ਜੀ। ਹਾਂਜੀ, ਝੋਟੇ ਦੀ ਜਾਣਕਾਰੀ ਦਿਓ ਜੀ ਆਪਣਾ, ਕਿੰਨੇ ਟਾਈਮ ਦਾ ਹੋ ਗਿਆ, ਕੀ ਗੱਲ?
ਇਹ ਇਹ ਦੋ ਹਜ਼ਾਰ ਵੀਹ ਦਾ ਜੀ ਤੇ ਹੁਣ ਸਾਢੇ ਚਾਰ ਸਾਲ ਦਾ ਹੋ ਗਿਆ ਜੀ।
ਹਾਂਜੀ।
ਦੰਦ ਛੇ ਦੰਦ ਆ ਜੀ, ਹੁਣ ਦੰਦ ਇਹਨੇ ਸਿੱਟੇ ਹੋਏ ਨੇ ਛੇਵੇਂ।
ਠੀਕ ਹੈ ਜੀ।
ਹਾਂਜੀ, ਤੇ ਇਹ ਲక్ష్ਮੀ ਫਾਰਮ ਦਾਰੇ ਦਾ ਬੱਚਾ ਜੀ।
ਠੀਕ ਹੈ ਜੀ।
ਤੇ ਇਹਦੀ ਮਾਂ ਸਾਡੇ ਕੋਲ ਹੀ ਆ ਜੀ।
ਠੀਕ ਹੈ ਜੀ।
ਤੇ ਉਹ ਤੇਈ ਚੌਵੀ ਲੀਟਰ ਦੁੱਧ ਦਿੰਦੀ ਆ।
ਠੀਕ ਹੈ ਜੀ।
ਤੇ
ਮਾੜੀ ਇਹਦੀ ਮਾਂ ਦੇ ਦਿਖਾਉਂਗੇ ਜੀ?
ਹੈ ਜੀ।
ਮਾਂ ਦਾ ਦਿਖਾ ਦਿਓ ਜੀ ਇੱਕ ਵਾਰ। ਮਾਂ ਇਹਦੀ ਕਿੱਥੇ?
ਹਾਂਜੀ, ਮਾਂ ਵੀ ਦਿਖਾ।
ਹਾਂਜੀ ਹਾਂਜੀ, ਦਿਖਾਓ। ਲੋ ਭਰਾ, ਇਹਦਾ ਮਾਂ ਦੇਖ ਸਕਦੇ ਹੋ ਭਰਾ, ਬਾਈ ਕੋਲ ਆ। ਬਾਈ ਜੀ, ਮਾਂ ਦਾ ਦੁੱਧ ਕਿੰਨਾ ਇਹਦਾ ਜੀ?
ਇਹਦਾ ਜੀ ਜਦੋਂ ਤਾਜ਼ੀ ਹੁੰਦੀ ਆ ਉਦੋਂ ਤੇਈ ਚੌਵੀ ਲੀਟਰ ਦੇ ਦਿੰਦੀ ਆ ਜੀ ਦੁੱਧ।
ਠੀਕ ਹੈ ਜੀ।
ਤੇ ਹੁਣ ਇਹ ਸਾਢੇ ਛੇ ਮਹੀਨੇ ਦੀ ਗੱਭਣ ਆ ਜੀ।
ਹਾਂਜੀ।
ਤੇ ਇੱਕ ਟਾਈਮ ਕਰਤੀ ਜੀ ਹੁਣ।
ਠੀਕ ਹੈ ਜੀ।
ਹੁਣ ਗਿਆਰਾਂ ਲੀਟਰ ਦੁੱਧ ਹੈਗਾ ਜੀ ਇਸ ਟਾਈਮ।
ਠੀਕ ਹੈ ਜੀ।
ਹਾਂਜੀ।
ਲੋ ਭਰਾ, ਇਹ ਝੋਟੇ ਦੀ ਮਾਂ, ਠੀਕ ਹੈ ਨਾ, ਦੇਖ ਸਕਦੇ ਹੋ ਲੇਵਾ ਲੂਵਾ, ਤੇਈ ਚੌਵੀ ਲੀਟਰ ਦੁੱਧ ਦਿੰਦੀ ਆ, ਠੀਕ ਹੈ ਨਾ। ਹਾਂਜੀ ਬਾਈ, ਤੋਰ ਕੇ ਦਿਖਾਓ ਜੀ।
ਠੀਕ।
ਦੇਖ ਸਕਦੇ ਭਰਾ ਝੋਟਾ, ਬਾਈ ਜੀ ਨੇ ਦੱਸਤਾ ਜਾਣਕਾਰੀ।
ਇੱਕ ਮਿੰਟ, ਇੱਕ ਮਿੰਟ ਆ ਜਾ ਫਿਰ ਆਹ ਤੇ ਪਾਣੀ ਪੀ ਗਿਆ ਜੀ ਫਿਰ।
ਠੀਕ ਹੈ ਜੀ। ਠੀਕ ਹੈ ਜੀ। ਦੇਖ ਸਕਦੇ ਹੋ ਪਲਿਆ ਪਲੂਸਾ ਪੂਰਾ।
ਆਹ ਤਾਂ ਆਹ ਬਹੁਤ ਰੀਝਾਂ ਨਾਲ ਪਾਲਿਆ ਜੀ।
ਹਾਂਜੀ ਹਾਂਜੀ। ਦੇਖ ਸਕਦੇ ਹੋ ਕੱਦ ਕੁੱਦ ਝੋਟੇ ਦਾ ਪੂਰਾ ਜੀ, ਠੀਕ ਹੈ ਜੀ। ਚੈਸਟ ਜਾਲ ਦੇਖ ਸਕਦੇ, ਠੀਕ ਹੈ ਜੀ। ਹਾਂਜੀ ਬਾਈ ਜੀ, ਰੇਟ ਇਹਦਾ?
ਰੇਟ ਜੀ ਆਪਾਂ ਫੋਨ ਤੇ ਕਰ ਲਾਂਗੇ ਜੀ।
ਠੀਕ ਹੈ ਜੀ।
ਤੇ ਬੇਨਤੀ ਹੈ ਜੀ ਵੀ ਸ਼ੌਕੀਨ ਜਿਹਨੇ ਘਰੇ ਰੱਖਣਾ ਜੀ ਉਹੀ ਮਿਲਣ, ਕੱਟਣ ਵੱਢਣ ਵਾਲਾ ਕੋਈ ਵੀਰ ਮੇਰਾ ਨਾ ਉਹ ਕਰੇ ਜੀ ਤੰਗ ਪਰੇਸ਼ਾਨ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ।
ਹਾਂਜੀ।
ਦੇਖ ਸਕਦੇ ਭਰਾ। ਹਾਂਜੀ ਬਾਈ ਜੀ, ਇਹ ਝੋਟੇ ਦਾ ਰਿਜ਼ਲਟ ਤੁਹਾਨੂੰ ਦਿਖਾ ਦਿੰਦਾ ਜੀ। ਹਾਂਜੀ ਬਾਈ ਜੀ, ਦੱਸੋ ਜੀ, ਇਹ ਕੱਟੀ ਹੈ ਜੀ ਇਹਦੀ?
ਹਾਂਜੀ, ਆਹ ਕੱਟੀ ਹੈ ਜੀ ਇਹਦੀ।
ਠੀਕ ਹੈ। ਦੇਖ ਸਕਦੇ ਭਰਾ, ਦੇ ਥਣ ਦਿਖਾਉਣੇ, ਚਾਰ ਥਣ ਨਿਕਲਣੇ। ਠੀਕ ਹੈ ਜੀ। ਇਹ ਰਿਜ਼ਲਟ ਆ ਝੋਟੇ ਦਾ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਸੇਲ ਆ, ਠੀਕ ਹੈ ਜੀ। ਪਿੰਡ ਮਾਛੀਵਾੜਾ, ਜ਼ਿਲ੍ਹਾ ਲੁਧਿਆਣਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਦੀ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਦਈਏ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.